NEWS PB zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਨਸ਼ਾ ਰੋਕੂ ਸੰਘਰਸ਼ ਕਮੇਟੀ ਦੇ ਵੱਲੋਂ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸਾਦਿਕ ਦੇ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਨਸ਼ਿਆਂ ਦੇ ਖਿਲਾਫ ਸਾਦਿਕ ਪਿੰਡ ਵਿੱਚ ਰੋਸ ਮਾਰਚ ਕੀਤਾ ਗਿਆ, ਚੇਤਨਾ ਮਾਰਚ ਕੀਤਾ ਗਿਆ। ਵੱਖ-ਵੱਖ ਬੁਲਾਰਿਆਂ ਨੇ ਰੈਲੀ ਨੂੰ ਸੰਬੋਧਨ ਕੀਤਾ। ਗੱਲਬਾਤ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਨਸ਼ਾ ਪਿੰਡ 'ਚ ਰਹਿਣ ਨਹੀਂ ਦੇਣਾ, ਕਿਹੜੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਛੇ ਮਹੀਨੇ ਤੋਂ ਨਗਰ ਸਾਡਾ ਨਸ਼ੇ ਦੇ ਮਾਮਲੇ ਤੇ ਇਕੱਠਾ ਹੋਇਆ। ਨਗਰ ਨੇ ਬਹੁਤ ਵਧੀਆ ਸਾਥ ਦਿੱਤਾ, ਪਹਿਲੇ ਦਿਨ ਤੋਂ ਨਗਰ ਨਾਲ ਹੈ ਤੇ ਅਸੀਂ ਉਸ ਦਿਨ ਵੀ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਸੀ ਕਿ ਪਿੰਡ ਨੂੰ ਨਸ਼ਾ ਮੁਕਤ ਕਰਨਾ ਹੈ, ਸਾਡੇ ਜਿਹੜੇ ਕੁਰਾਹੇ ਪੈ ਚੁੱਕੇ ਨੌਜਵਾਨ ਹੈ ਉਹਨਾਂ ਨੂੰ ਅਸੀਂ ਸਾਂਭਣਾ ਹੈ। ਤੇ ਅੱਜ ਵੀ ਅਸੀਂ ਸਾਦਿਕ ਦੇ ਗੁਰੂ ਘਰ ਦੇ ਵਿੱਚ ਗੁਰੂ ਦਾ ਓਟ ਆਸਰਾ ਲਿਆ ਹੈ, ਸੁਖਮਨੀ ਸਾਹਿਬ ਦੇ ਪਾਠ ਹੋਏ ਆ ਤੇ ਹੁਣ ਅਸੀਂ ਉਪਰੰਤ ਨਸ਼ੇ ਦੇ ਖਿਲਾਫ ਜਾਗਰੂਕਤਾ ਮਾਰਚ ਕੱਢਣ ਜਾ ਰਹੇ ਹਾਂ। ਤੇ ਜਿਹੜੇ ਅਸੀਂ ਛੇ ਮਹੀਨਿਆਂ ਦੇ ਦੌਰਾਨ, ਜੇ ਅਸੀਂ ਛੇ ਮਹੀਨਿਆਂ ਤੋਂ ਪਿੱਛੇ ਜਾਈਏ ਤਾਂ ਜਦੋਂ ਸਾਡੇ ਬੱਚੇ ਬੱਚੀਆਂ ਨੇ ਸਕੂਲ ਜਾਣਾ ਹੁੰਦਾ ਸੀ, ਪੁੱਤਰ ਧੀਆਂ ਨੇ ਸਕੂਲ ਜਾਣਾ ਹੁੰਦਾ ਸੀ, ਵੈਨਾਂ ਤੇ ਚੜ੍ਹਨਾ ਹੁੰਦਾ ਸੀ, ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਤੇ ਖਰੀਦਣ ਵਾਲਿਆਂ ਦੇ ਮੋਟਰਸਾਈਕਲ ਹਰਲ ਹਰਲ ਕਰਦੇ ਫਿਰਦੇ ਫਿਰਦੇ ਸਨ। ਸਾਡੇ ਇਕੱਠ ਦਾ ਇਹ ਫਾਇਦਾ ਹੋਇਆ ਕਿ ਉਹ ਅੱਜ ਸਾਡੇ ਪਿੰਡ ਦੇ ਵਿੱਚ ਪੂਰੀ ਸ਼ਾਂਤੀ ਹੈ ਤੇ ਜਿਹੜੇ ਸਾਡੇ ਕੁਰਾਹੇ ਪੈ ਚੁੱਕੇ ਨੌਜਵਾਨ ਹੈ ਉਹਨਾਂ ਨੂੰ ਅਸੀਂ ਸਾਂਭਣ ਦਾ ਨਿਰਣਾ ਲਿਆ ਹੈ ਤੇ ਕਈ ਨੌਜਵਾਨ ਆ ਜਿਹੜੇ ਸਾਡੇ ਨਸ਼ਾ ਛੱਡ ਚੁੱਕੇ ਆ ਤੇ ਅਸੀਂ ਇਹ ਸਮਝਦੇ ਆ ਵੀ ਇਹ ਛੇ ਮਹੀਨਿਆਂ ਦੇ ਵਿੱਚ ਸਾਡਾ ਕੋਈ ਵੀ ਨਵਾਂ ਨੌਜਵਾਨ ਨਸ਼ੇ ਤੇ ਨਹੀਂ ਲੱਗਿਆ ਹੋਊਗਾ।
ਫਿਰ ਕਿੰਨੇ ਕੁ ਨੌਜਵਾਨ ਸੀ ਜਿਨ੍ਹਾਂ ਨੂੰ ਤੁਸੀਂ ਨਸ਼ਾ ਛੁਡਾਇਆ ਹੁਣ ਤੱਕ?
ਇਹ ਤਾਜਪ੍ਰੀਤ ਜੀ, ਵੇਖੋ, ਜਿਹੜੀ ਅਸੀਂ ਚਿੱਟੇ ਨਸ਼ਾ ਤਾਂ ਹਰੇਕ ਹੀ ਮਾੜਾ ਹੈ, ਪਰ ਅਸੀਂ ਚਿੱਟੇ ਤੇ ਗੋਲੀਆਂ ਦੇ ਅਸੀਂ ਮਤਲਬ ਲੱਗੇ ਹੋਏ ਆ, ਕਿਉਂਕਿ ਇਹ ਨਸ਼ਾ ਇਹੋ ਜਿਹਾ ਵੀ ਜਿਹੜਾ ਪੰਜਾਂ ਚਾਰਾਂ ਮਹੀਨਿਆਂ ਦੇ ਵਿੱਚ ਹੀ ਸਾਡੇ ਨੌਜਵਾਨਾਂ ਨੂੰ ਕਮਜ਼ੋਰ ਕਰ ਦਿੰਦਾ ਹੈ ਤੇ ਉਹ ਮੌਤ ਦੇ ਮੂੰਹ ਵਿੱਚ ਜਾ ਪੈਂਦਾ ਹੈ। ਅਸੀਂ ਇਹ ਮੰਨਦੇ ਆ ਵੀ ਦਸ ਕੁ ਨੌਜਵਾਨ ਆ ਜਿਹੜੇ ਨਸ਼ਾ ਛੱਡ ਚੁੱਕੇ ਆ, ਕੁਝ ਨੌਜਵਾਨ ਆ ਜਿਹੜੇ ਨਸ਼ਾ ਛੱਡਣ ਦਾ ਯਤਨ ਕਰ ਚੁੱਕ ਕਰ ਰਹੇ ਨੇ।
ਸਭ ਤੋਂ ਜਿਹੜਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਗ ਰਿਹਾ, ਦਰਦ ਰੱਖਣ ਵਾਲੇ ਲੋਕ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣਾ ਕੰਮ ਧੰਦਾ ਛੱਡ ਕੇ ਪਿਛਲੇ ਛੇ ਮਹੀਨਿਆਂ ਤੋਂ ਬਿਨਾਂ ਕਿਸੇ ਸਵਾਰਥ ਤੋਂ ਲੱਗੇ ਹੋਏ ਆ ਤੇ ਇਸ ਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲ ਰਹੀ ਹੈ। ਜੇ ਇਸ ਤਰ੍ਹਾਂ ਅਸੀਂ ਨਿਰੰਤਰ ਪਹਿਰਾ ਰੱਖਿਆ, ਉਹਨਾਂ ਨੌਜਵਾਨਾਂ ਨੂੰ ਜਿਹੜੇ ਬਿਮਾਰ ਹੋ ਚੁੱਕੇ ਆ ਮਾਨਸਿਕ ਤੌਰ ਤੇ, ਉਹਨਾਂ ਦਾ ਇਲਾਜ ਕਰਵਾਇਆ ਜਾਂ ਉਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਤੇ ਅਸੀਂ ਹਮਦਰਦੀ ਦੀ ਭਾਵਨਾ ਨਾਲ ਇਸੇ ਤਰ੍ਹਾਂ ਭਾਈਚਾਰਾ ਬਣਾ ਕੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਵਿਚਰਦੇ ਰਹੇ ਤੇ ਸਾਡੇ ਪਿੰਡ ਵਿੱਚੋਂ ਨਸ਼ਾ ਅਸੀਂ ਖਤਮ ਤਾਂ ਨਹੀਂ ਕਹਿੰਦੇ, ਬਹੁਤ ਹੱਦ ਤੱਕ ਅਸੀਂ।
ਕਾਬੂ ਪਾ ਲਾਂਗੇ। ਤੇ ਸਾਡੇ ਜਿਹੜੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਹੈ। ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਸਾਰਿਆਂ ਤੇ। ਉਹਨਾਂ ਨਸ਼ੇ ਵਾਲੇ ਪਰਿਵਾਰਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਭਰਾਵੋ, ਇਹਦਾ ਅੰਤ ਬਹੁਤ ਮਾੜਾ ਹੈ। ਇੱਕ ਨਾ ਇੱਕ ਦਿਨ ਤੁਸੀਂ ਸ਼ਮਸ਼ਾਨ ਦੇ ਵਿੱਚ ਚਲੇ ਜਾਣਾ। ਪੁੱਛੋ ਉਹਨਾਂ ਮਾਵਾਂ ਨੂੰ ਜਿਹੜੇ ਕੀਰਨੇ ਪਾਉਂਦੀਆਂ, ਨੌਜਵਾਨ ਧੀਆਂ ਸਾਡੀਆਂ ਵਿਧਵਾ ਹੋ ਰਹੀਆਂ, ਸਿਵਿਆਂ ਦੇ ਵਿੱਚ ਜਿਸ ਤਰ੍ਹਾਂ ਲਾਸ਼ਾਂ ਜਾਂਦੀਆਂ, ਉਹਨਾਂ ਦੇ ਮਾਪਿਆਂ ਨੂੰ ਪੁੱਛਿਆ ਜਾਂਦਾ ਕਿਸ ਤਰ੍ਹਾਂ ਪਿੰਡਾਂ ਦੇ ਪਿੰਡ ਵਿਹਲੇ ਉਹਦੇ ਵੇਚਣ ਵਾਲਿਆਂ ਨੂੰ ਅਸੀਂ ਤਾਂ ਆਹੁੰਦੇ ਹਾਂ ਵੀ ਰੱਬ ਦਾ ਖੌਫ ਕਰੋ, ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਹੈ, ਸੱਚੇ ਪਾਤਸ਼ਾਹ ਤੋਂ ਡਰੋ ਤੇ ਇਹ ਕੰਮ ਛੱਡ ਕੇ ਲੋਕਾਂ ਦੀ ਮਦਦ ਕਰੋ, ਮਾਨਵਤਾ ਦੀ ਸੇਵਾ ਕਰੋ, ਸਮਾਜ ਦਾ ਭਲਾ ਕਰੋ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ੇ ਵਾਲੇ ਭਜਾਵਾਂਗੇ, ਨਸ਼ੇ ਵਾਲਿਆਂ ਨੂੰ ਭਜਾਵਾਂਗੇ, ਨਸ਼ੇ ਵਾਲਿਆਂ ਨੂੰ ਭਜਾਵਾਂਗੇ।